ਛਤਰਪਤੀ ਸ਼ਿਵਾਜੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਤੇ ਹੁਣ ਇੱਕ ਵਿਅਕਤੀ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇਸ ਵਿਅਕਤੀ ਦੇ ਕੋਲੋਂ ਹੁਣ ਅੱਠ ਸੌ ਛਿਆਸੀ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਔਰ ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕਸਟਮ ਵਿਭਾਗ ਨੂੰ ਉਦੋਂ ਸ਼ੱਕ ਪੈਂਦਾ ਹੈ ਜਦੋਂ ਇਹ ਵਿਅਕਤੀ ਬੇਚੈਨ ਨਜ਼ਰ ਆਉਂਦਾ ਹੈ। ਯੁਗਾਂਡਾ ਤੋਂ ਇਹ ਵਿਅਕਤੀ ਜਿਹੜਾ ਆਇਆ ਸੀ ਔਰ ਜਿਹੜਾ ਕਿ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਇਸ ਵਿਅਕਤੀ ਦੇ ਵੱਲੋਂ ਜੋ ਹੈ ਹੁਣ ਪੀਲੀਆਂ ਗੋਲੀਆਂ ਨਿਗਲੀਆਂ ਗਈਆਂ ਸੀਗੀਆਂ ਤੇ ਬਹੁਤ ਬੇਚੈਨ ਨਜ਼ਰ ਆ ਰਿਹਾ ਸੀ ਔਰ ਕਸਟਮ ਵਿਭਾਗ ਨੂੰ ਇਸ ਤੇ ਸ਼ੱਕ ਹੋਇਆ ਤੇ ਕਸਟਮ ਵਿਭਾਗ ਨੇ ਸ਼ੱਕ ਦੇ ਆਧਾਰ ਤੇ ਇਸ ਨੂੰ ਰੋਕਿਆ। ਇਸ ਦੀ ਜਾਂਚ ਕੀਤੀ ਗਈ ਤੇ ਡਾਕਟਰਾਂ ਦੇ ਵੱਲੋਂ ਖੁਲਾਸਾ ਕੀਤਾ ਗਿਆ ਕਿ ਇਸਨੇ ਜਿਹੜੀਆਂ ਪੀਲੀਆਂ ਗੋਲੀਆਂ ਨਿਗਲ ਲਈਆਂ ਨੇ, ਤਾਂ ਉਸ ਤੋਂ ਬਾਅਦ ਉਹ ਗੋਲੀਆਂ ਕੱਢੀਆਂ ਗਈਆਂ ਤੇ ਉਸ ਵਿਅਕਤੀ ਦੀ ਗ੍ਰਿਫਤਾਰੀ ਕਰ ਲਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਔਰ ਪੁਲਿਸ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ। ਕਸਟਮ ਵਿਭਾਗ ਨੇ ਦੱਸਿਆ ਕਿ ਇਸ ਜਿਹੜੀ ਹੈਰੋਇਨ ਦੀ ਕੀਮਤ ਜਿਹੜੀ ਆ ਅੱਠ ਕਰੋੜ ਤੱਕ ਦੀ ਦੱਸੀ ਜਾ ਰਹੀ ਹੈ, ਅੱਠ ਕਰੋੜ ਤੋਂ ਵੱਧ ਹੀ ਇਸ ਦੀ ਕੀਮਤ ਹੈ ਤੇ ਅੱਠ ਸੌ ਛਿਆਸੀ ਗ੍ਰਾਮ ਜਿਹੜੀ ਹੈਰੋਇਨ ਹੈ ਇਸ ਵਿਅਕਤੀ ਦੇ ਵੱਲੋਂ ਜਿਹੜੀ ਨਿਗਲੀ ਗਈ ਸੀ, ਯਾਨੀ ਕਿ ਇਸਨੇ ਗੋਲੀਆਂ ਜਿਹੜੀਆਂ ਖਾ ਲਈਆਂ ਸੀਗੀਆਂ, ਤਾਂ ਜਿਸ ਤੋਂ ਬਾਅਦ ਪੇਟ ਦੇ ਵਿੱਚ ਇਸ ਗੋਲੀਆਂ ਸੀਗੀਆਂ ਔਰ ਇਹ ਵਿਅਕਤੀ ਸਫ਼ਰ ਕਰ ਰਿਹਾ ਸੀਗਾ ਹਵਾਈ ਜਹਾਜ਼ ਵਿੱਚ, ਪਰ ਇਸ ਨੂੰ ਪਹਿਲਾਂ ਹੀ ਰੋਕ ਲਿੱਤਾ ਗਿਆ, ਯਾਨੀ ਕਿ ਹਵਾਈ ਅੱਡੇ ਤੇ ਪਹੁੰਚਿਆ ਪਰ ਇਹ ਬੇਚੈਨ ਬਹੁਤ ਨਜ਼ਰ ਆਇਆ, ਜਿਸ ਤੋਂ ਬਾਅਦ ਇਸ ਦੀ ਜਾਂਚ ਹੋਈ, ਇਸ ਦਾ ਮੈਡੀਕਲ ਕੀਤਾ ਗਿਆ ਤਾਂ ਵੱਡਾ ਖੁਲਾਸਾ ਹੋ ਗਿਆ। ਕਸਟਮ ਵਿਭਾਗ ਦਾ ਕਹਿਣਾ ਹੈ ਕਿ ਅਸੀਂ ਬਹੁਤ ਸਾਰੇ ਅਜਿਹੇ ਵਿਅਕਤੀਆਂ ਦੀ ਗ੍ਰਿਫਤਾਰੀਆਂ ਕਰਦੇ ਹਾਂ ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਕੋਈ ਵੀ ਅਜਿਹੀ ਚੀਜ਼ ਜਿਹੜੀ ਆ ਉਹ ਉਸਦਾ ਆਦਾਨ ਪ੍ਰਦਾਨ ਨਾ ਹੋਵੇ ਤੇ ਇਸ ਨੂੰ ਉਤਸ਼ਾਹ ਨਾ ਕੀਤਾ ਜਾਵੇ। ਇਸ ਨੂੰ ਹੀ ਲੈ ਕੇ ਕਸਟਮ ਵਿਭਾਗ ਦੇ ਵੱਲੋਂ ਕਈ ਵਾਰ ਏਅਰਪੋਰਟਸ ਦੇ ਉੱਤੇ ਸੋਨਾ ਬਰਾਮਦ ਕੀਤਾ ਜਾਂਦਾ ਹੈ। ਲੋਕ ਜਿਹੜੇ ਨੇ ਕਈ ਚੀਜ਼ਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੁਕੋ ਕੇ ਸੋਨਾ ਜਿਹੜਾ ਲੈ ਕੇ ਜਾਂਦੇ ਨੇ, ਪਰ ਇਸ ਨੂੰ ਹੀ ਫੜ ਲਿੱਤਾ ਜਾਂਦਾ ਹੈ। ਕਸਟਮ ਵਿਭਾਗ ਹਮੇਸ਼ਾ ਹੀ ਚੌਕਸ ਰਹਿੰਦਾ। ਤਾਂ ਇਸੇ ਤਰੀਕੇ ਦੇ ਨਾਲ ਹੁਣ ਇੱਕ ਵਿਅਕਤੀ ਨਸ਼ੀਲਾ ਪਦਾਰਥ ਜਿਹੜਾ ਵਾ ਉਹ ਲੈ ਕੇ ਜਾ ਰਿਹਾ ਸੀਗਾ, ਉਸਨੇ ਗੋਲੀਆਂ ਖਾਧੀਆਂ ਹੋਈਆਂ ਸੀਗੀਆਂ, ਉਹ ਬਹੁਤ ਬੇਚੈਨ ਨਜ਼ਰ ਆ ਰਿਹਾ ਸੀ, ਜਿਸ ਤੋਂ ਬਾਅਦ ਜਾਂਚ ਹੋਈ ਤਾਂ ਵੱਡੇ ਖੁਲਾਸੇ ਹੋ ਗਏ। ਅੱਠ ਸੌ ਛਿਆਸੀ ਗ੍ਰਾਮ ਹੈਰੋਇਨ ਉਸਦੇ ਪੇਟ ਵਿੱਚੋਂ ਨਿਕਲੀ ਹੈ ਔਰ ਜਿਸ ਦੀ ਕੀਮਤ ਜਿਹੜੀ ਆ ਅੱਠ ਕਰੋੜ ਤੱਕ ਦੀ ਦੱਸੀ ਜਾ ਰਹੀ ਹੈ। ਬੇਹੱਦ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਸ ਤੋਂ ਬਾਅਦ ਪੁਲਿਸ ਦਾ ਕਹਿਣਾ ਹੈ ਕਿ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਵੱਡੇ ਖੁਲਾਸੇ ਹੋਣ ਦੇ ਖਦਸ਼ੇ ਜਤਾਏ ਜਾ ਰਹੇ ਨੇ ਕਿ ਹੋਰ ਵੱਡੇ ਖੁਲਾਸੇ ਹੋਣਗੇ ਔਰ ਉਸ ਤੋਂ ਬਾਅਦ ਜਿਹੜੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਜਿਹੜਾ ਉਸ ਤੇ ਦਰਜ ਕਰ ਦਿੱਤਾ ਗਿਆ ਤੇ ਵੱਡੀ ਜਿਹੜੀ ਗ੍ਰਿਫਤਾਰੀ ਆ ਹੁਣ ਉਸ ਦੀ ਹੋ ਚੁੱਕੀ ਹੈ। ਤਾਂ ਲਗਾਤਾਰ ਕਸਟਮ ਵਿਭਾਗ ਐਕਟਿਵ ਮੋਡ ਦੇ ਵਿੱਚ ਹੈ ਤੇ ਅਜਿਹੇ ਕੋਈ ਵੀ ਲੋਕ ਫਰਾਡ ਕਰਦੇ ਨੇ ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਚਕਮਾ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹਨਾਂ ਦੀਆਂ ਗ੍ਰਿਫਤਾਰੀਆਂ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ। ਅਹਿਮ ਖਬਰ ਹੈ, ਇਸ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਬਣਦਾ ਹੈ।